ਹਰ ਸਾਲ ਫੱਗਣ ਮਹੀਨੇ ਦੀ ਕ੍ਰਿਸ਼ਨ ਪਕਸ਼ ਦੀ ਚਤੁਰਦਸ਼ੀ ਮਿਤੀ ਨੂੰ ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਮਾਨਤਾ ਹੈ ਕਿ ਇਸੇ ਦਿਨ ਸ਼ਿਵ ਅਤੇ ਮਾਤਾ ਪਾਰਵਤੀ ਦਾ ਵਿਆਹ ਹੋਇਆ ਸੀ। ਇਸ ਦਿਨ ਸ਼ਿਵ ਭਗਤ ਭੋਲੇਨਾਥ ਦੀ ਵਿਸ਼ੇਸ਼ ਪੂਜਾ ਅਰਚਨਾ ਕਰਦੇ ਨੇ, ਵਰਤ ਰੱਖਦੇ ਨੇ ਤੇ ਭਗਵਾਨ ਸ਼ਿਵ ਦੀ ਆਰਾਧਨਾ ਕਰਦੇ ਨੇ। ਦਿਨ ਦੇ ਨਾਲ-ਨਾਲ ਮਹਾਸ਼ਿਵਰਾਤਰੀ ਦੀ ਰਾਤ ਨੂੰ ਖਾਸ ਮਹੱਤਵ ਦਿੱਤਾ ਗਿਆ ਹੈ। ਇਸ ਰਾਤ ਨੂੰ ਜਾਗ ਕੇ ਵਿਸ਼ੇਸ਼ ਪੂਜਾ ਅਰਚਨਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਮਹਾਸ਼ਿਵਰਾਤਰੀ ਦੀ ਰਾਤ ਨੂੰ ਜਾਗਣ ਦਾ ਸਿਰਫ ਧਾਰਮਿਕ ਮਹੱਤਵ ਹੀ ਨਹੀਂ ਹੈ, ਸਗੋਂ ਇਸ ਦਾ ਵਿਗਿਆਨਕ ਮਹੱਤਵ ਵੀ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਕਿਉਂ ਇੰਨੀ ਖਾਸ ਮੰਨੀ ਜਾਂਦੀ ਹੈ ਮਹਾਸ਼ਿਵਰਾਤਰੀ ਦੀ ਰਾਤ। ਵਿਗਿਆਨਕ ਤਰੀਕੇ ਨਾਲ ਦੇਖੀਏ ਤਾਂ ਮਹਾਸ਼ਿਵਰਾਤਰੀ ਦੀ ਰਾਤ ਉੱਤਰੀ ਗੋਲਾਰਧ ਇਸ ਤਰ੍ਹਾਂ ਅਵਸਥਿਤ ਹੁੰਦਾ ਹੈ ਕਿ ਮਨੁੱਖ ਦੇ ਸਰੀਰ ਦੇ ਅੰਦਰ ਦੀ ਊਰਜਾ ਕੁਦਰਤੀ ਰੂਪ ਨਾਲ ਉੱਪਰ ਬ੍ਰਹਮਾਂਡ ਵੱਲ ਜਾਣ ਲੱਗਦੀ ਹੈ। ਮੰਨੋ ਜਿਵੇਂ ਕੁਦਰਤ ਖੁਦ ਮਨੁੱਖ ਨੂੰ ਉਸਦੇ ਅਧਿਆਤਮਕ ਸਿਖਰ ਤੱਕ ਜਾਣ ਵਿੱਚ ਮਦਦ ਕਰ ਰਹੀ ਹੁੰਦੀ ਹੈ। ਅਜਿਹੇ ਵਿੱਚ ਵਿਅਕਤੀ ਨੂੰ ਮਹਾਸ਼ਿਵਰਾਤਰੀ ਦੀ ਰਾਤ ਨੂੰ ਰੀੜ੍ਹ ਸਿੱਧੀ ਕਰਕੇ ਧਿਆਨ ਮੁਦਰਾ ਵਿੱਚ ਬੈਠਣ ਜਾਂ ਮੰਤਰਾਂ ਦਾ ਉਚਾਰਨ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ, ਤਾਂ ਜੋ ਵਿਅਕਤੀ ਦੀ ਇਸ ਕੁਦਰਤੀ ਸਥਿਤੀ ਦਾ ਜ਼ਿਆਦਾ ਫਾਇਦਾ ਮਿਲ ਸਕੇ। ਦੱਸ ਦਈਏ ਕਿ ਇਸ ਸਾਲ ਮਹਾਸ਼ਿਵਰਾਤਰੀ ਦਾ ਤਿਉਹਾਰ ਅੱਠ ਮਾਰਚ ਸ਼ੁੱਕਰਵਾਰ ਨੂੰ ਮਨਾਇਆ ਜਾਵੇਗਾ। ਇਸੇ ਦਿਨ ਸ਼ੁੱਕਰ ਪ੍ਰਦੋਸ਼ ਵੀ ਹੈ। ਇਸ ਕਾਰਨ ਮਹਾਸ਼ਿਵਰਾਤਰੀ ਦੇ ਤਿਉਹਾਰ ਦਾ ਮਹੱਤਵ ਕਾਫੀ ਵੱਧ ਗਿਆ। ਮਾਨਤਾ ਇਹ ਵੀ ਹੈ ਕਿ ਸਰਵਾਰਥ ਸਿੱਧੀ ਯੋਗ ਵਿੱਚ ਮਨ ਨਾਲ ਕੀਤਾ ਗਿਆ ਕੋਈ ਵੀ ਕੰਮ ਫਲਦਾਈ ਹੁੰਦਾ ਹੈ। ਅੱਠ ਮਾਰਚ ਨੂੰ ਸਰਵਾਰਥ ਸਿੱਧੀ ਯੋਗ ਸਵੇਰੇ ਛੇ ਚਾਲੀ ਤੋਂ ਸਵੇਰੇ ਦਸ ਚਾਲੀ ਵਜੇ ਤੱਕ ਰਹੇਗਾ। ਇਸ ਤੋਂ ਇਲਾਵਾ ਸ਼ਿਵ ਯੋਗ ਪੂਰਾ ਦਿਨ ਰਹੇਗਾ। ਵੱਖ-ਵੱਖ ਥਾਵਾਂ ਉੱਤੇ ਇਸ ਤਿਉਹਾਰ ਨੂੰ ਵੱਖ-ਵੱਖ ਤਰੀਕੇ ਨਾਲ ਮਨਾਇਆ ਜਾਂਦਾ ਹੈ। ਬਹੁਤ ਸਾਰੀਆਂ ਥਾਵਾਂ ਉੱਤੇ ਤਿਉਹਾਰ ਨੂੰ ਵਰਤ ਰੱਖ ਕੇ ਤਾਂ ਕਿਤੇ ਇਸ ਦਿਨ ਉੱਤੇ ਕੀਰਤਨ ਭਜਨ ਕਰਕੇ ਮਨਾਇਆ ਜਾਂਦਾ ਹੈ। ਮਹਾਸ਼ਿਵਰਾਤਰੀ ਦੇ ਤਿਉਹਾਰ ਵਰਤ ਰੱਖਣ ਵਾਲੇ ਵਿਅਕਤੀ ਨੂੰ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਇਸ ਵਰਤ ਨੂੰ ਲਗਾਤਾਰ ਚੌਦਾਂ ਸਾਲਾਂ ਤੱਕ ਰੱਖਣ ਤੋਂ ਬਾਅਦ ਵਿਧੀ ਵਿਧਾਨ ਦੇ ਨਾਲ ਵਰਤ ਦਾ ਸਮਾਪਨ ਕੀਤਾ ਜਾਂਦਾ ਹੈ। ਮਹਾਸ਼ਿਵਰਾਤਰੀ ਵਰਤ ਦੀ ਸ਼ੁਰੂਆਤ ਸਵੇਰੇ ਨਹਾ ਕੇ ਨਾਲ ਸ਼ੁਰੂ ਹੁੰਦਾ ਹੈ। ਇਸ ਤੋਂ ਬਾਅਦ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ। ਜਲ, ਸ਼ਹਿਦ, ਦੁੱਧ ਨਾਲ ਸ਼ਿਵਲਿੰਗ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ। ਨਾਲ ਹੀ ਬੇਲ ਪੱਤਰ, ਬੇਰ, ਫਲ ਪ੍ਰਸਾਦ ਨੂੰ ਚੜਾਉਣ ਤੋਂ ਬਾਅਦ ਵਰਤ ਦੀ ਸ਼ੁਰੂਆਤ ਹੁੰਦੀ ਹੈ। ਸ਼ਾਮ ਦੇ ਸਮੇਂ ਉੱਤੇ ਭਗਵਾਨ ਸ਼ਿਵ ਦੀ ਕਥਾ ਦੇ ਨਾਲ ਪੂਜਾ ਅਰਚਨਾ ਕਰਨ ਤੋਂ ਬਾਅਦ ਪ੍ਰਸਾਦ ਭੋਗ ਗ੍ਰਹਿਣ ਕੀਤਾ ਜਾਂਦਾ ਹੈ। ਸ਼ਿਵ ਪੁਰਾਣ ਵਿੱਚ ਕਿਹਾ ਗਿਆ ਹੈ ਕਿ ਦੁੱਧ, ਦਹੀਂ, ਗੁੜ, ਸ਼ਹਿਦ, ਘਿਓ ਅਤੇ ਪਾਣੀ ਨਾਲ ਭਗਵਾਨ ਸ਼ਿਵ ਦਾ ਰੁਦਰਾਭਿਸ਼ੇਕ ਕਰਨ ਨਾਲ ਭਗਵਾਨ ਖੁਸ਼ ਹੁੰਦੇ ਨੇ। ਰੁਦਰਾਭਿਸ਼ੇਕ ਜਲ ਨਾਲ ਸ਼ੁੱਧੀ, ਗੁੜ ਨਾਲ ਖੁਸ਼ੀਆਂ, ਘਿਓ ਨਾਲ ਜਿੱਤ। ਰੁਦਰਾਭਿਸ਼ੇਕ ਜਲ ਨਾਲ ਸ਼ੁੱਧੀ, ਗੁੜ ਨਾਲ ਖੁਸ਼ੀਆਂ, ਘਿਓ ਨਾਲ ਜਿੱਤ, ਸ਼ਹਿਦ ਨਾਲ ਮਿੱਠੀ ਬਾਣੀ, ਦਹੀਂ ਨਾਲ ਖੁਸ਼ਹਾਲੀ ਪ੍ਰਾਪਤ ਹੁੰਦੀ ਹੈ। Bureau report, Jagbani T V.